ਭੰਗੜਾ ਬਹੁਤ ਸਪੈਸ਼ਲ ਯਾਰੀ ਯਾਰੀ ਕਰਾਰ ਰਵੇ ਇੱਕ ਦੂਸਰੇ ਸਾਰੇ ਜਣੇ ਨੇ ਤੁਸੀਂ ਕਿ ਸਾਡੇ ਦਿਲ ਕਵਿਆ ਨਹੀਂ, ਮੈਂ ਮਰ ਜਾ, ਮੈਨੂੰ ਤਾਂ ਲੱਗਦਾ ਮੇਰੀ ਬਾਲਟੀ ਨੂੰ ਕੱਲੀਆਂ।
ਜੀ ਕੀ ਹਾਲ? ਹੋਪ ਸਾਰੇ ਵਧੀਆ ਹੋਗੇ। ਸੋ ਢੋਲ ਵੱਜਦਾ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਣਾ ਤੇ ਵੈਡਿੰਗ ਸੀਜ਼ਨ ਹੈ ਜਿਹੜਾ ਸ਼ੁਰੂ ਹੋ ਚੁੱਕਾ। ਸੋ ਆਪਣਾ ਪਹਿਲਾ ਸ਼ੋਅ ਆ ਜਿਹੜਾ ਸਾਡਾ ਪਿੰਡ ਇੱਥੇ, ਜਿੱਥੇ ਆਪਾਂ ਜੌਬ ਕਰਦੇ, ਜਿੱਥੇ ਆਪਣੇ ਬਾਰਾਂ ਮਹੀਨੇ ਜਿੱਥੇ ਆਪਣਾ ਟੀਮ ਹੈ ਜਿਹੜੀ ਪਰਫਾਰਮ ਕਰਦੀ ਆ। ਸੋ ਫਸਟ ਸ਼ੋਅ ਆਪਣਾ ਇੱਥੇ ਆ। ਸੋ ਨਾਲ ਹੀ ਜਾਗੋ ਦੀ ਬਹੁਤ ਬੈਸਟ ਟੀਮ, ਪੰਜਾਬ ਦੀ ਵਧੀਆ ਜਾਗੋ ਟੀਮ ਵੀ ਆਈ ਹੋਈ ਹੈ। ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ, ਨਾਲ ਦਿਖਾਵਾਂਗੇ ਤੁਹਾਨੂੰ ਉਹਨਾਂ ਦੀਆਂ ਬੋਲੀਆਂ ਵਗੈਰਾ ਕਿੱਦਾਂ ਪਾਉਂਦੇ, ਕਿਵੇਂ ਇੰਜੋਏ ਕਰਦੇ ਆ। ਸੋ ਫਸਟ ਸ਼ੋਅ ਆਪਣਾ ਇੱਥੇ ਆ। ਸਾਰੀ ਜਿਹੜੀ ਪਾਰਟੀ ਜੋ ਆਪਣੀ ਆ, ਸਾਰੀ ਜਿਹੜੀ ਅੱਜ ਦਾ ਮੈਰਿਜ ਸ਼ੋਅ ਆ, ਉਹ ਆਏ ਹੋਏ ਆ ਸਾਰੇ ਯੂ ਐਸ ਏ ਤੋਂ, ਅਮਰੀਕਾ ਤੋਂ ਜਾਣੀ ਕਿ। ਸੋ ਮਿਲਦੇ ਆ ਉਹਨਾਂ ਨੂੰ ਵੀ ਤੇ ਨਾਲੇ ਮਿਲਾਉਂਦੇ ਆ ਤੁਹਾਨੂੰ। ਆਜੋ ਇੰਜੋਏ ਕਰਦੇ ਆ। ਸੋ ਬੁਕਿੰਗ ਹੋ ਗਈ ਓਪਨ, ਬੁਕਿੰਗ ਨੰਬਰ ਨੋਟ ਕਰ ਲਓ, ਨੌਂ ਨੌਂ ਇੱਕ ਪੰਜ ਤਿੰਨ ਪੰਜ ਤਿੰਨ ਇੱਕ ਚਾਰ ਤਿੰਨ। ਸੋ ਇੰਜੋਏ ਕਰਦੇ ਆ, ਨਾਲੇ ਤਾਂ ਤੁਹਾਨੂੰ ਕਰਾਉਂਦੇ ਆ।
ਡੈਡੀ ਜੀ ਸਰਦਾਰ ਗੁਰਦੀਪ ਸਿੰਘ ਜੀ ਔਲਖ ਸਾਹਿਬ, ਸੋ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਦੁਲਹਨ ਸੇਵਾ ਦੇ ਮੰਮੀ ਜੀ ਅੱਜ ਆਪ ਸਵਾਰੇ, ਇਹ ਉਸ ਦੀ ਵਡਿਆਈ, ਇਹ ਉਸ ਦੀ ਵਡਿਆਈ।
ਸੋ ਅੱਜ ਦੋ ਭਰਾ ਇਕੱਠੇ ਹੋਏ ਆ ਬੜੇ ਚਿਰ ਬਾਅਦ। ਸੋ welcome ਭਾਜੀ, ਸਾਡਾ ਪਿੰਡ welcome.
ਨਿਆਣਿਓ ਜੈਲੋ ਬੜੀ ਉੱਤੇ
ਬਾਈ ਹੁਣੀ ਜਾਗੋ ਟੀਮ ਲੈ ਕੇ ਆਏ ਆ ਤੇ ਆਪਣੇ ਨਾਲ ਕਲੈਬ ਹੋਈ ਅੱਜ। ਸੋ ਬਣਾਇਆ ਹੋਇਆ ਮਾਹੌਲ ਪੂਰਾ ਦੇਖਦੇ ਆ ਜਾਓ।
ਨਾਨਕੇ ਕਿਹੜੇ ਨੇ? ਨਾਨਕੇ,
ਓਕੇ ਆ।
ਦਾਦਕੇ ਕਿਹੜੇ ਨੇ? ਦਾਦਕੇ ਕਿਹੜੇ ਨੇ? ਮੁੰਡੇ ਵਾਲੇ ਆਏ ਨਹੀਂ, ਕੱਲੇ ਹੱਥ ਲਾ ਕੇ ਰੌਲਾ ਪਾ ਕੇ ਦੱਸਣਾ। ਹਾਂਜੀ, ਪਾਸੇ ਕੁੜੀ ਵਾਲੇ ਬੁਆ ਜੀ ਦੀ ਮਹਿਫਿਲ ਦੀ ਸ਼ਾਨ ਦੁਲਹਾ ਸਾਹਿਬ ਅਹ ਸਰਦਾਰ ਡੈਡੀ ਜੀ ਸਾਡੇ ਕੋਲ ਇੱਧਰਲੇ ਪਾਸੇ ਆਉਣ ਜੀ। ਦੁਲਹਾ ਸਾਹਿਬ ਦੇ ਮੰਮੀ ਜੀ ਤੇ ਡੈਡੀ ਜੀ। ਛਾਤੀ ਲਾਈਏ ਤਾਂ ਸਰਦਦਾਰ ਵਿੱਚੋਂ ਅੱਜ ਇੱਕ ਆਓ ਜੀ, ਬਹੁਤ ਬਹੁਤ ਮੁਬਾਰਕਾਂ। ਲੜਕੀ ਦੇ ਮੰਮੀ ਡੈਡੀ ਜੀ। ਹਾਂਜੀ ਸਰ। ਚੱਲ ਮੈਂ ਤਾਂ ਕੋਲੇ ਖੜੀ ਆ, ਪਤਾ ਹੈ ਕਿਵੇਂ ਨਾ ਕਰਦੀ ਕੁੜੀ ਲੈ ਅੱਜ ਨਹੀਂ ਬੰਨਾ ਕਰਦੀ। ਆ ਸੋ ਲੜਕੀ ਤੁਸੀਂ ਆਪਦੇ ਲਾਇਸੈਂਸ ਦੇ ਕੋਲੇ ਆ ਜਾਓ ਪੁੱਤ। ਸੋ ਲਓ ਜੀ, ਮੰਮੀ ਡੈਡੀ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਹ ਮਾਮਾ ਮਾਮੀ ਜੀ ਹੁਣੀ ਕਿੱਥੇ ਨੇ ਜੀ? ਨਾਨਕੇ ਕਿੱਥੇ ਨੇ? ਫੇਰ ਆਖਣਗੇ ਬਈ ਨਾਨਕਿਆਂ ਦਾਦਕਿਆਂ ਦੀ ਕਬੱਡੀ ਵੀ ਹੋਣੀ ਆ। ਲੈ ਜੈਲੋ ਬੜੀ ਕਰ ਲੈ ਮੁੰਡੇ ਦੀ ਭੂਆ ਕੁੜੀ ਦੀ ਦੋਨਾਂ ਦੀ।
ਜੀ ਕਹਿੰਦੇ ਆਰੀ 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 ਆਰੀ। ਇਹ ਤੁਹਾਡੇ ਸਾਲੇ ਕੀ ਕਹਿੰਦੇ ਨੇ? ਆਰੀ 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 ਆਰੀ, ਸਾਡੇ ਜੀਜੇ ਦੀ, ਸਾਡੇ ਜੀਜੇ ਦੀ ਦੁਨੀਆ ਤੇ ਸਰਦਾਰੀ, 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 ਸਾਡੇ ਜੀਜੇ ਦੀ। ਨੱਚੀਏ ਆਏ ਸੁਨੱਖਿਆ ਮਾਰਦਾ ਨੀ, ਘੋੜਾ ਹਾਰਦਾ ਨੀ, ਘੋੜਾ ਮਾਰਦਾ ਨੀ, ਘੋੜਾ ਯਾਰ ਦਾ ਮਾਰਦਾ ਨੀ, ਕਿਵੇਂ ਨੱਚ ਕੇ ਤੇ ਫੁੱਫੜ ਨੋਟ ਮਾਰਦਾ। ਕੁੜੀ ਦੇ ਚਾਚਾ ਜੀ ਕਿੱਥੇ ਨੇ? ਆ ਗਏ ਜੀ। ਲੜਕੀ ਦੇ ਚਾਚਾ ਜੀ, ਚਾਚੀ ਜੀ ਨਹੀਂ ਆਏ ਜੀ? ਅੱਛਾ, ਸਪੈਸ਼ਲੀ ਸਾਰੇ ਨਾਨਕਾ ਦਾਦਕਾ ਜਿਹੜੇ ਪਿੱਛੇ ਖੜੇ ਨੇ, ਤੁਸੀਂ ਸਾਰੇ ਜਾਣੇ। ਮੇਰੀ ਜਾਨ ਕੁੜੇ ਤੂੰ ਪਾ, ਮੇਰੀ ਜਾਨ ਕੁੜੇ ਤੂੰ ਪਾ, ਮੇਰੀ ਜਾਨ ਕੁੜੇ ਤੂੰ ਪਾ। ਨੀ ਕਹਿੰਦੇ ਚਿੱਟੀਆਂ ਸਲਾਈਆਂ ਕਾਲਾ। ਸਾਡੇ ਇਸ ਪਰਿਵਾਰ ਦੇ ਰਿਸ਼ਤੇਦਾਰ, ਸਾਕ ਸੰਬੰਧੀ ਲਾਈਵ ਦੇਖ ਰਹੇ ਨੇ ਜੀ ਸੱਤ ਸਮੁੰਦਰੋਂ ਪਾਰ ਬੈਠ ਕੇ ਅੱਜ ਦੇ ਇਸ ਫੰਕਸ਼ਨ ਨੂੰ, ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫੁੱਲਾਂ ਵਿੱਚੋਂ ਖੁਸ਼ਬੂ ਆਵੇ ਤੁਹਾਡੇ ਵਾਸਤੇ, ਨਵਾਂ ਦਿਨ ਖੁਸ਼ੀਆਂ ਲਿਆਵੇ ਤੁਹਾਡੇ ਵਾਸਤੇ, ਰਵੀ ਲਿਖੇ ਤੁਹਾਡੇ ਵਾਸਤੇ ਤੇ ਸੀਮਾ ਗਾਵੇ ਤੁਹਾਡੇ ਵਾਸਤੇ, ਰਵੀ ਲਿਖੇ ਤੁਹਾਡੇ ਵਾਸਤੇ ਤੇ ਸੀਮਾ ਗਾਵੇ ਤੁਹਾਡੇ ਵਾਸਤੇ। ਬਈ ਸਾਰੇ ਨੇ ਖੁੱਲਾ ਜਾ, ਖੁੱਲਾ ਜਾ, ਲੈ ਖੁੱਲੇ ਸ਼ਾਹ ਬਣਾ ਲੈ ਸੀ ਚਾਹੀਦਾ ਬੜੀ ਦਾ ਮਸਲਾ ਨਹੀਂ। ਕੁੜੀਓ ਅੱਗੇ ਆ ਜਾਓ ਬਈ। ਇਹ
ਪਿੰਡ ਦੇ ਵਿੱਚ ਖੂਹ ਆ, ਖੂਹ ਦੇ ਉੱਪਰ ਬੋਲੀਆਂ ਪੈ ਰਹੀਆਂ। ਸੋ ਦੇਖੋ ਮਾਹੌਲ ਪਿੰਡ ਦਾ। ਸੋ ਬੜੀ ਰੌਣਕ ਲੱਗੀ ਹੋਈ ਆ, ਪਾਰਟੀ ਆਪਣੀ ਪੂਰੀ ਇੰਜੋਏ ਕਰ ਰਹੀ ਹੈ। ਬਾਬਾ ਜੀ ਠੀਕ ਹੈ, ਕਰ ਰਹੇ ਹੋ ਇੰਜੋਏ? ਯੂ ਐਸ ਏ ਤੋਂ ਸਾਰੀ ਫੈਮਿਲੀ ਆਈ ਹੋਈ ਆ। ਸੋ ਆ ਆ ਖੂਹ ਤੇ ਆ ਆਪਣੀ ਟੀਮ ਹੈ ਬੋਲੀਆਂ ਬਾਈ ਜੀ ਹੁਣੀ। ਓਕੇ ਭਾਜੀ, welcome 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 welcome. ਸੋ ਕਰ ਰਹੇ ਆ ਇੰਜੋਏ ਸਾਰੀ ਟੀਮ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਹਰੇਕ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ। ਆਹ ਹੈਗੀ ਹਵੇਲੀ ਜ਼ਿਮੀਂਦਾਰਾਂ ਦੀ। ਸੋ ਮਾਹੌਲ ਬਣਿਆ ਪਿਆ ਪੂਰਾ।
ਜੋੜੀ ਖੂਹ ਵੱਲ ਤੱਕਦੀ ਆ, ਜੋੜੀ ਖੂਹ ਵੱਲ ਤੱਕਦੀ ਆ, ਦੇਖੋ ਪਾਣੀ ਭਰਦੀ, ਦੇਖੋ
ਆ ਕਪਲ ਹੈ ਜੀ ਜਿਹਨਾਂ ਦੀ ਮੈਰਿਜ ਆ।
ਭਰਦੀ ਸਾਹਾਂ ਵਿੱਚ ਵਸਦੀ ਆ,
ਪਰਮਾਤਮਾ ਖੁਸ਼ੀਆਂ ਬਖਸ਼ੇ। ਸੋ ਇੱਧਰ ਖੜੇ ਆ ਫਾਦਰ ਸਾਹਿਬ।
ਪਾਣੀ ਭਾਟੀ ਵਾਲੇ ਕਾ।
ਭਾਈ ਹੁਣਾਂ ਨਾਲ ਕਲੈਬ ਹੋਈ ਆ, ਜਾਗੋ ਟੀਮ ਭਾਈ ਹੁਣਾਂ ਦੀ ਆ, ਡੀਜੇ ਆਪਣਾ ਵਾ। ਸੋ ਪਰਮਾਤਮਾ ਇਦਾਂ ਹੀ ਭਰਾਵਾਂ ਨੂੰ ਨਾਲ ਜੋੜੀ ਰੱਖੇ ਤੇ ਇਹੋ ਜਿਹੀਆਂ ਰੌਣਕਾਂ ਲਾਈ ਰੱਖੇ। ਠੀਕ ਹੈ ਭਾਜੀ।
ਬਹੁਤ ਬਹੁਤ ਪਿਆਰਾ ਵੀਰ ਹੈ ਸਾਡਾ ਛਿੰਦਾ ਵੀਰ। ਅਸੀਂ ਬਹੁਤ ਪੁਰਾਣਾ ਫੁੱਟਬਾਲ ਖੇਡਦੇ ਰਹੇ ਆ ਨਿੱਕੇ ਨਿੱਕੇ ਦਾ।
ਨਿੱਕੇ ਨਿੱਕੇ ਹੁੰਦੇ ਹੁੰਦੇ।
ਸਾਡਾ ਬਿਜ਼ਨਸ ਵੀ ਇੱਕ ਲਾਈਨ ਦਾ ਆ। ਇਹ ਮੇਰਾ ਵੀਰ ਛੋਟਾ ਪ੍ਰਿੰਸ, ਤੇ ਅੱਜ ਸਾਡੇ ਪਿੰਡ 'ਚ ਇਕੱਠੇ ਹੋਏ ਆ, ਬਹੁਤ ਵਧੀਆ ਲੱਗ ਰਿਹਾ।
ਲਵ you ਭਾਜੀ। ਸੋ ਵੇਖੋ ਰੌਣਕ ਮੇਲਾ ਬਣਿਆ ਹੋਇਆ ਮਾਹੌਲ ਪੂਰਾ। ਸੋ ਗੋਲਡਨ ਮੂਮੈਂਟ ਬਣੀ ਹੋਈ ਆ, ਸੋ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਸੋ ਬੇਨਤੀ ਆ ਕਿ ਖੁਸ਼ੀਆਂ ਮਨਾਓ, ਆਪਣੇ ਪਰਿਵਾਰ ਨੂੰ ਲੈ ਕੇ ਆਓ ਇੱਥੇ, ਬੁਕਿੰਗ ਕਰੋ ਸਾਡਾ ਪਿੰਡ ਤੇ ਆਪਣੇ ਪਰਿਵਾਰ ਨੂੰ ਇੰਜੋਏ ਕਰੋ, ਖੁਸ਼ੀਆਂ ਗੋਲਡਨ ਮੂਮੈਂਟ ਕੈਪਚਰ ਕਰੋ ਇੱਥੇ ਆ ਕੇ।
ਲੋਕ ਪੀ ਜਾਂਦੇ।
ਸਰ ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ ਜੀ। Thank you very much sir. ਬਣਿਆ ਹੋਇਆ ਪੂਰਾ ਮਾਹੌਲ, ਜਾਗੋ ਨਿਕਲੀ ਆ, ਤੁਸੀਂ ਦੇਖੀ ਆ। ਸੋ ਵਿਜ਼ਿਟ ਕਰੋ ਸਾਡਾ ਪਿੰਡ ਤੇ ਆਪਣੀ ਫੈਮਿਲੀ ਨੂੰ ਲੈ ਕੇ ਆਓ, ਬੁਕਿੰਗ ਕਰੋ ਇੱਥੇ। ਬਹੁਤ ਵਧੀਆ ਮਾਹੌਲ ਆ ਖਾਸ ਜਾਗੋ ਦਾ, ਮੈਰਿਜ ਦਾ। ਸੋ ਘੈਂਟ ਗੱਲਬਾਤ ਆ, ਜਰੂਰ ਇੱਕ ਵਾਰੀ ਵਿਜ਼ਿਟ ਕਰੋ ਇੱਥੇ ਆ ਕੇ।
ਕਿ ਇੱਧਰ ਗਾਣਾ, ਹੁਣ ਤੁਸੀਂ ਦੇਖ ਲਓ ਕਿੱਧਰ ਜਾਣਾ। ਵੈਸੇ ਮੇਰਾ ਖਿਆਲ ਆ ਵੀ ਖਾਣਾ ਤਾਂ ਰੋਜ਼ ਹੀ ਖਾਂਦੇ ਰਹੀਦਾ। ਅੱਜ ਸਾਰਿਆਂ ਨੂੰ ਵੈਸੇ ਭੰਗੜੇ ਪਾਉਣੇ ਚਾਹੀਦੇ ਨੇ।